ਜੀ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜਾ ਕਾਂਵਾਂ ਵਾਲੀ ਪੱਤਨ ਦਾ Fazilka ਜਿਹੜਾ ਫਲੱਡ ਆਇਆ ਸੀ, ਉਹਦੇ ਬਾਰੇ ਕਹਿਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਨਾ ਸਾਡੇ ਪਿੰਡ ਰਾਮ ਸਿੰਘ ਭੈਣੀ, ਦੋਨਾ ਨਾਨਕਾ, ਝੰਗੜ ਭੈਣੀ, ਕਾਂਵਾਂ ਵਾਲੀ ਪੱਤਨ ਤੋਂ ਯਾਨੀ ਕਿ ਅੱਗੇ 10-12 ਪਿੰਡ ਲੱਗਦੇ ਆ, ਜਿਹੜੀ ਕਿ ਇੱਕੋ ਹੀ ਸੜਕ ਲੱਗਦੀ ਜਿਹਦਾ ਕਿ ਕੰਮ ਚੱਲ ਰਿਹਾ ਹੈ। ਇਹ ਵੀ ਸਰਕਾਰ ਨੂੰ ਕਹਿ ਕੁਹਾ ਤੇ ਐਮਐਲਏ ਸਾਹਿਬ ਨੂੰ ਕਰਵਾ ਕੇ ਕਰਵਾਇਆ ਹੈ ਕੰਮ। ਤੇ ਇਹਦੇ 10-12 ਪਿੰਡ ਲੱਗਦੇ ਨੇ ਜੀ ਇਸ ਕਾਂਵਾਂ ਵਾਲੇ ਪੱਤਣ ਨੂੰ ਜੀ, ਜਿਹਦੇ ਵਿੱਚ ਯਾਨੀ ਕਿ ਸਰਕਾਰ ਜਿੰਨੇ ਵੀ ਮੌਜੂਦਾ ਐਮਐਲਏ ਸਾਹਿਬ ਆਉਂਦੇ ਨੇ, ਕੋਈ ਵੱਡਾ ਮੰਤਰੀ ਅਹੁਦੇਦਾਰ ਆਉਂਦਾ ਜੀ, ਇਹ ਸੜਕ ਦੇ ਉੱਪਰ ਲੰਘ ਕੇ ਆਉਂਦੇ ਨੇ, ਅੱਗੇ ਪਿੰਡ ਤਾਂ ਸੜਕ ਜੁੜਦੀ ਹੈ ਜੀ। ਉਹ ਸੜਕ ਦਾ ਯਾਨੀ ਕਿ 10, 15, 20 ਫੁੱਟ ਡੂੰਘਾ ਟੋਇਆ ਪੈ ਚੁੱਕਾ ਹੈ ਜੀ। ਇਹ ਸੜਕ ਬਹੁਤ ਮਾੜੇ ਹਾਲਾਤ ਨੇ, ਸਾਰੇ ਟੋਏ ਪੂਰੇ ਹਰ ਪੁਲ ਤੋਂ ਲੈ ਕੇ ਤਕਰੀਬਨ ਪਿੰਡ ਤੱਕ ਹੀ ਸਾਰੇ ਸੜਕ ਖਰਾਬ ਹੈ ਜੀ।
ਕਿੰਨੇ ਕਿੰਨੇ ਖੱਡੇ ਪੈ ਚੁੱਕੇ ਹੋਣ?
ਖੱਡੇ 10-10 ਫੁੱਟ ਪੈ ਚੁੱਕੇ ਜੀ ਖੱਡੇ ਸੜਕਾਂ 'ਚ। ਪੱਥਰ ਵਗੈਰਾ ਸਾਰਾ ਨਿਕਲ ਚੁੱਕਾ ਹੈ ਜੀ। ਅੱਗੇ ਹੀ ਸਾਰੇ ਪਿੰਡਾਂ 'ਚ ਇਹ ਸੜਕਾਂ ਨੇ ਜੀ। ਮੰਗ ਇਹੀ ਕਰਦੇ ਆ ਵੀ ਸਰਕਾਰ ਨੂੰ ਵੀ ਪਹਿਲ ਦੇ ਆਧਾਰ ਤੇ ਸਾਡੇ ਪਿੰਡਾਂ ਦੀਆਂ ਸੜਕਾਂ ਦਾ ਜਿਹੜਾ ਨਿਰੀਖਣ ਕੀਤਾ ਜਾਵੇ,
ਮੁਰੰਮਤ ਕਰਵਾਈ।
ਮੁਰੰਮਤ ਕਰਵਾਈ ਜਾਵੇ। ਅੱਗੇ ਹੋਈ ਨਹੀਂ, ਪਰ ਉਹ ਅੱਧ ਵਿਚਕਾਰ ਛੱਡ ਗਏ ਨੇ, ਪੂਰੀ ਨਹੀਂ ਮੁਰੰਮਤ ਹੋਈ। 2023 ਵਿੱਚ ਵੀ, ਹਾਂ, ਉਸ ਟਾਈਮ ਵੀ ਫਲੱਡ ਆਇਆ ਸੀ, ਬਹੁਤ ਔਖੀ ਕਹਿ ਕੁਹਾ ਕੇ ਕਰਵਾਈ ਹੈ, ਪਰ ਹੁਣ ਨਹੀਂ ਧਿਆਨ ਪੂਰਾ ਦਿੱਤਾ ਗਿਆ ਸੜਕਾਂ ਦਾ। ਮਾਨ ਤੋਂ ਨਾਰਮਲ ਜਿਹੀ ਰਿਪੇਅਰ ਕਰਕੇ ਉਹਨੇ ਛੱਡ ਦਿੱਤੀ। ਹੜ੍ਹ ਤਾਂ ਹਰ ਯਾਨੀ ਤਕਰੀਬਨ 2 ਸਾਲਾਂ ਬਾਅਦ, 3 ਸਾਲ ਬਾਅਦ ਹੁਣ ਆਣੇ ਸ਼ੁਰੂ ਹੋ ਹੀ ਗਏ ਨੇ। ਤੇ ਸੜਕਾਂ ਦਾ ਜ਼ਰੂਰੀ ਹੈ ਜਿਹੜਾ ਯਾਨੀ ਕਿ ਸਾਡੇ ਪਿੰਡਾਂ ਦੀ ਜਿਹੜੇ ਸੜਕਾਂ ਲੱਗਦੀਆਂ ਨਾ, 10-12 ਪਿੰਡਾਂ ਨੂੰ, ਸਵੇਰੇ ਫਿਰ ਬੱਚੇ ਲੰਘਣਾ ਔਖਾ, ਸੜਕਾਂ ਜਿਹੜੀ ਚੌੜੀਆਂ ਵੀ ਕੀਤੀਆਂ ਜਾਣ, ਯਾਨੀ ਕਿ ਦੀਵਾਰਾਂ ਖੱਟੀਆਂ ਜਾਣ, ਸਾਈਡ ਤੇ ਪੱਥਰ ਪਾਇਆ ਜਾਵੇ, ਮੋਗੇ ਪਾਏ ਜਾਣ। ਹਾਂ, ਫਰਸ਼ ਵਾਲੀ ਸੀ ਫਲੋਰ ਆ, ਉਹ ਪਿੱਛੇ ਬਣੀ ਹੋਈ ਪੁਲ ਦੇ ਨੇੜੇ, ਪਰ ਉਹ ਅਜੇ ਉਹ ਨਹੀਂ ਟੁੱਟੀ ਜੀ, ਉਹ ਬਣਾਉਣੀ ਚਾਹੀਦੀ ਜੀ। ਬਚਤ ਉਹਦੇ ਕਾਰਨ ਜ਼ਿਆਦਾ ਹੋ ਸਕਦੀ ਜੀ, ਪਿੰਡਾਂ ਵੱਲ ਫਿਰ ਪਾਣੀ ਦਾ ਨੁਕਸਾਨ ਘੱਟ ਹੁੰਦਾ ਜੀ।